ਜੈ ਸ਼ੰਕਰ ਜੈ ਨਾਗਰੇ ਤਾਂ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਭਾਜੀ ਇਹ ਕਿਹੜਾ ਪਿੰਡਾ ਸਰਮੀ ਸਰਮੀ ਮਾਲਾ ਇੱਥੇ ਪਾਠ ਰੱਖਾਇਆ ਹਾਂਜੀ ਹਾਂਜੀ ਪਾਠ ਕਰਦੇ ਅਸੀਂ ਨਾਗਦੇਤਾ ਜੀ ਫਿਰ ਪ੍ਰਗਟ ਹੋ ਕੇ ਹਾਂਜੀ ਹਾਂਜੀ ਇਹੋ ਸੋਚਿਆ ਵੀ ਨਹੀਂ ਮਾਰਨਾ ਨਾ ਨਾ ਸਵੇਰ ਦਾ ਮੇਰਾ ਅਠਵਾ ਮਾ ਤਿੰਨ ਸਾਬ ਅਸੀਂ ਸੋਰ ਸਿੰਘ ਗੁਰਦੁਆਰਾ ਨੇ ਹਾਂਜੀ ਉੱਥੋਂ ਫੜੀ ਅੱਜ ਦੋ ਵਹੀ ਹੋਰ ਕਿਤੇ ਫੜੇ ਏਕੇ ਕਰਕੇ ਅਸੀਂ ਜਿਹੜਾ ਦਾ ਅਠਵਾ ਫੜਿਆ ਉਹੀ ਫੋਨ ਕੀਤਾ ਤੁਹਾਡੇ ਕੋਲ ਮੈਂ ਕਿੰਨੀ ਚਿਰ ਚਾ ਆ ਗਿਆ ਮਾਤ 3-4 ਮਿੰਟ 3-4 ਮਿੰਟ ਲਗਭਗ ਤੁਸੀਂ ਮੇਰੇ ਕੋਲ 2 ਕਿਲੋਮੀਟਰ ਦੇ ਰੋਟੀ ਗਾੜੀ ਵੀ ਤੁਹਾਡਾ ਫੋਨ ਆਇਆ 1 ਮਿੰਟ ਜਿਹੜੇ ਬਟਨ ਨਾਲ ਤੁਹਾਡੇ ਕੋਲ ਅੰਕ ਇੱਥੇ ਬੰਦ ਕੀਤੀ ਆ ਲੋਕੀ ਕਮੈਂਟਾਂ ਚ ਕਹੀ ਜਾਂਦੇ ਆ ਭਾਜੀ ਤੁਸੀਂ ਆਪਣੇ ਹੀ ਸਭ ਛੱਡ ਛੱਡ ਕੇ ਫੜੀ ਜਾਂਦੇ ਜੀ ਮੈਂ ਹਰ ਵਾਰੀ ਤੁਹਾਨੂੰ ਇੱਕ ਨਵੇਂ ਬੰਦੇ ਨਾਲ ਮਿਲਾ ਦੇ ਆ ਕਰਾਂਗੇ ਕਿੰਨੇ ਵੀ ਆ ਇੱਕ ਲੋਕਾਂ ਨੇ ਕਰਾਜੀ ਛੱਡਦੀ ਆ ਕੀ ਗੱਲ ਗਲਤ ਕਰਦੇ ਆ ਭਾਜੀ ਯਾਰੋ ਮਤਲਬ ਟੈਨਸ਼ਨ ਨਹੀਂ ਹੋਣੀ ਨਹੀਂ ਨਹੀਂ ਮੈਂ ਬਸ ਲਾਈਵ ਦੇਖਣ ਲੱਗਾ ਨਾ ਲਾਈਵ ਅਗਲਾ ਲਾਈਵ ਆ ਜਾਣਾ ਇਹ ਸਾਰਾ ਬੋਤਾ ਚਾਲੀ ਜਬਾ ਕੇ ਦੋਸਤ ਹੋਏ ਸਾਪਾ ਕਿਹੜਾ ਮੈਸ ਕੰਨ ਸਾਰਾ ਬੋਸ ਨੂੰ ਦੱਸਿਆ ਸਾਰਾ ਹੋ ਮੇਰੇ ਜੈ ਮੇਰੇ ਜੈ ਮੇਰੇ ਸ਼ੰਕਰ بابا ਮੇਰੇ ਬੋਲੇ ਨਾਲ ਮੇਰੇ ਨਾਮ ਦੇਤਾ ਮੇਰੇ ਸ਼ੰਕਰ بابا ਸ਼ੰਕਰ بابا ਜੈ ਮਰੇ ਸ਼ੰਕਰ ਬਾਬਾ ਜੈ ਮਰੇ ਸ਼ੰਕਰ ਬਾਬਾ ਜੈ ਮਰੇ ਸ਼ੰਕਰ ਬਾਬਾ ਜੈ ਮਰੇ ਸ਼ੰਕਰ ਬਾਬਾ ਦੋਸਤੋ ਹਰ ਇੱਕ ਬੰਦੇ ਦਾ ਆਪਣਾ ਆਪਣਾ ਟੈਲੈਂਟ ਹੈ ਉਹ ਸਾਡਾ ਟੈਲੈਂਟ ਹੈ ਵੀ ਇਹਨੂੰ ਸਾਬਤ ਕਰਦੀ ਨਹੀਂ ਮਰਦਾ ਅਸੀਂ ਕਰੀਏ ਕੀ ਮੈਨੂੰ ਦੱਸੋ ਇਹ ਉਹ ਨਰ ਜਿਹੜਾ ਸੱਚੇ ਬਾਸ਼ਾ ਵਾਹਿਗੁਰੂ ਨੇ ਸਾਨੂੰ ਨਵਾਜਿਆ ਇਦਾਂ ਹੀ ਭਾਜੀ ਇਹੀ ਸਾਪ ਫੜਦੇ ਨੇ ਜਿਹੜਾ ਮਰਦੀ ਹੋਏ ਕੋਈ ਟੈਨਸ਼ਨ ਨਹੀਂ ਇਹ ਜਿੰਦਗੀ ਚ ਰੱਖੇ ਹੋਰ ਦੱਸੋ ਵੀ ਕੀ ਲੋਕਾਂ ਨੂੰ ਕੀ ਤੋਂ ਜ਼ਿਆਦਾ ਆਪਾਂ ਟੈਲੈਂਟ ਲਾਈਫ ਚ ਕਿਹੜਾ ਵਿਖਾ ਦਾਂਗੇ ਹੈ ਕਿਹੜਾ ਆਹ ਦੇ ਸਾਰੇ ਰੈਂਡਸ ਨਹੀਂ ਕਸਾ ਇਹ ਰੈਂਡਸ ਨਹੀਂ ਕਸਾ ਪਰ ਸੱਪ ਕਦੀ ਸਾਰੇ ਚੂਹੇ ਡੱਡੂ ਕੋਗਰੋ ਦਿਖਾਉਂਦੇ ਆ ਸੱਪ ਦੁੱਧ ਨਹੀਂ ਪੀਂਦਾ ਸੱਪ ਜਿਹੜਾ ਵਾ ਇੱਕ ਮਾਸਾਰੀ ਜਾਨਵਰ ਵਾ ਮਾਸਾਰੀ ਜਾਨਵਰ ਸਮਝ ਲੈਣਾ ਇਹਦੇ ਮਾਸ ਹੀ ਹੁੰਦਾ ਜਿਹੜੇ ਲੋਕ ਸੱਪ ਨੂੰ ਦੁੱਧ ਪਿਉਂਦੇ ਆ ਉਹ ਗਲਤ ਕਰਨਾ ਸੱਪ ਤੋਂ ਦੁੱਧ ਪੀਣ ਦੇ ਨਾਲ ਬੜਾ ਨੁਕਸਾਨ ਹੋ ਜਾਂਦਾ ਜੀ ਸੱਪ ਕਦੀ ਵੀ ਦੁੱਧ ਨਹੀਂ ਪੀਂਦਾ ਠੱਗਾ ਪੁਰੇ ਪੀਣ ਲੱਗੇ ਹੈ ਨਾ ਹਾਂ ਜੀ ਹੁਣ ਆਹ ਜਿਹੜਾ ਸੱਪ ਆ ਇਹ ਕੋ ਮਾਰਾ ਤੋਂ ਨਹੀਂ ਆ ਇਹ ਬਾਈਟ ਤਾਂ ਕਰ ਹੀ ਸਕਦਾ ਨਾ ਭਾਵੇਂ ਕਿਸੇ ਨਸਲ ਦਾ ਸੱਪ ਹੋਏ ਤੁਸੀਂ ਆਹ ਅੱਥੀ ਚ ਬੜੋਗੇ ਤੁਹਾਨੂੰ ਬਾਈਟ ਕਰਨੀ ਕਰ ਨਹੀਂ ਇਹ ਆਪਣਾ ਕੰਮ ਆ ਆਪਣਾ ਹੁਨਰ ਆ ਜਿੰਨੂੰ ਜਿਹੜੇ ਕੰਮ ਦਾ ਪਤਾ ਉਹੀ ਕਰ ਸਕਦਾ ਠੀਕ ਆ ਜੀ ਲੋਕ ਆਂਦੇ ਆ ਬੜੇ ਲੋਕ ਆਂਦੇ ਆ ਬੜੇ ਮਿਲ ਗਿਲ ਬੜੀ ਦੂਰ ਦੂਰ ਆਂਦੇ ਆ ਲੋਕ ਕਹਿੰਦੇ ਇਹ ਕੋ ਕਾਲਾ ਇਲਮ ਆ ਕਿ ਐ ਹੂੰ ਆ ਜਿਵੇਂ ਫਲਾਵਰਾਂ ਦਾ ਬਗਾਨਾ ਮੈਂ ਮੈਂ ਬੜੇ ਚਿਰ ਦਾ ਜਾਣਦਾ ਮੈਂ ਨਾ ਜੋਗ ਇਹਨੂੰ ਮੈਂ ਕਹਾਂ ਜੋਗ ਇਹਨੂੰ ਮਹਿਸੂਸ ਹੁੰਦਾ ਤਾਂ ਤੂੰ ਆਪਾਂ ਕਹਿਣ ਕਿ ਬਾਜ਼ੀ ਕੋਈ ਆਪਾਂ ਨੂੰ ਯਾਰ ਕਾਲਿਓ ਕੱਡੇ ਕਮੈਂਟ ਨਹੀਂ ਉਈ ਆਪਣੇ ਲੀੜੇਆਂ ਕੱਪੜੇ ਨੂੰ ਕੋ ਬਣਾ ਚੰਗਾ ਕਰੇ ਠੀਕ ਆ ਲੀੜੇ ਕੱਪੜੇ ਜਿੰਦਾਂ ਦੇ ਮਰਜ਼ੀ ਪਾਉਣਾ ਠੀਕ ਆ ਵੀਰ ਲੋਟਲੇ ਤਾਂ ਕੰਮ ਆਉਂਦੇ ਆ ਨਾ ਕਿਸੇ ਨੇ ਨਹੀਂ ਆਵੇ ਉੱਠ ਕੇ ਆਉਣਾ 10 ਵਜੇ ਕਿ ਇਹਦੀ ਮੰਮੀ ਨਹੀਂ ਮੰਨਦੀ ਕਿਸੇ ਦਾ ਡੈਡੀ ਨਹੀਂ ਮੰਨਦਾ ਅਹੀ ਬਾਜੀ ਰਾਤ ਨੂੰ 2:00 ਵਜੇ ਉੱਠ ਕੇ ਅੰਮ੍ਰਿਤਸਰ ਜਾਂਦੇ ਆ 200 ਸਕਿਨ ਦੀ ਅਲਰਜੀ ਜਿੱਦਾਂ ਮਾਰਦੀ ਆ ਭਾਈ ਤੁਹਾਡੀ ਲੱਤ ਕਿੰਨੀ ਗਲੀ ਮੇਰੇ ਅੰਦਰ ਆ ਗਏ ਤੁਸੀਂ ਉਹਨਾਂ ਬੱਚੇ ਸੀ ਛੋਟੇ ਤੇ ਲਗਭਗ ਇਥੋਂ ਇੰਨੀ ਇੰਨੀ ਲੱਤ ਤੁਹਾਡੀ ਗਲੀ ਸੀ ਉਹਨਾਂ ਤੇ ਤੁਹਾਡੀ ਲੱਤ ਜਿਹੜੀ ਠੀਕ ਹੋਈ ਸੀ ਮਾਤਾ ਜੀ ਮੇਰੀ ਕੋਲ ਤੇ ਮੇਰੇ ਨਾਲ 10 ਸਾਲ ਹੋ ਗਏ ਉਹਨੇ ਇਹ ਗੱਲ ਨੂੰ ਜਿਆਦਾ ਜਿਆਦਾ ਟਾਈਮ ਹੋ ਗਏ ਔਰ ਤੁਸੀਂ ਬੱਚੇ ਜਿਹੇ ਹੁੰਦੇ ਸੀ ਕਿੱਦਿਆਂ ਸੌਂ ਲੈਂਦਾ ਦੀਆਂ ਫਰਕ ਵਾ ਦੋਸਤੋ ਕਿਸੇ ਦਾ ਟਾਈ ਫਾਇਰ ਨਾ ਠੀਕ ਹੁੰਦਾ ਹੈ ਕਿਸੇ ਨੂੰ ਸਕਿਨ ਦੀ ਲੱਗਦੀ ਆ ਜਾਂ ਪ੍ਰੋਬਲਮ ਆ ਕਿਸੇ ਤਰ੍ਹਾਂ ਦੀ ਕਿਸੇ ਦੇ ਗੁਰਦੇ ਚ ਪੱਥਰੀ ਹੋ ਉਸ ਜੀ ਦਾ ਟਰੀਟਮੈਂਟ ਕਰਦੇ ਆ ਤੇ ਦੋਸਤੋ ਨਾਲ ਦੇਵਤਾ ਜਿੱਦਾਂ ਕਿ ਇਸ ਟਾਈਮ ਕੱਪੜਿਆਂ ਦੇ ਵਿੱਚ ਪੈ ਗਈ ਹੋਈ ਆ ਤੇ ਕਮੈਂਟਾਂ ਚ ਮਾਰਾ ਨਾ ਬੋਲਿਆ ਕਰੋ ਦੇਖੋ ਲੋਕਾਂ ਨੇ ਬਹੁਤ ਵਧੀਆ ਕੰਮ ਲੱਭ ਲਿਆ ਮਸ਼ਹੂਰ ਹੁੰਦਾ ਪਤਾ ਕੀ ਲੱਭ ਲਿਆ ਜਿਹੜਾ ਮਸ਼ਹੂਰ ਬੰਦਾ ਤੇ ਉਹਨੂੰ ਮਾਰਾ ਬੋਲੋ ਹਾਂ ਕਿਹੜਾ ਮਸ਼ਹੂਰ ਬੰਦਾ ਉਹਨੂੰ ਕਮੈਂਟਾਂ 'ਚ ਮਾਰਾ ਬੋਲਦਾ ਤੁਸੀਂ ਮੈਨੂੰ ਦੱਸੋ ਮੈਂ ਕਦੀ ਕਿਸੇ ਨੂੰ ਮਾਰਾ ਬੋਲਦਾ ਆਪਣੀ ਵੀਡੀਓ 'ਚ ਮੈਂ ਤਾਂ ਟੈਲੈਂਟ ਦਿਖਾਉਂਦਾ ਮੈਨੂੰ ਮਗੰਮ ਦਾ ਲਾਈਵ ਸ਼ੇਅਰ ਕਰ ਦੋ ਜਿਹਨੂੰ ਨਹੀਂ ਮਗੰਮ ਦਾ ਸਕ੍ਰੀਪ ਕਰਦੋ ਮਾਰਾ ਜੰਗਾ ਕੋ ਬੋਲਦਾ ਹਾਂ ਕੱਪੜਿਆਂ ਦੀ ਗੱਲ ਸੁਣੋ ਮੈਂ ਪੈਂਦਾ ਛਲਡਾ ਪਾਉਂਦਾ ਸੀ ਤੁਹਾਡੇ ਮਾਪਿਆਂ ਦੀ ਸੱਤੀ ਤੁਹਾਨੂੰ ਪਤਾ ਇਹ ਮੇਰੀ ਮਾਂ ਨੇ ਮੈਨੂੰ ਕੱਪੜੇ ਦਿੱਤੇ ਸੀ ਅੱਜ ਵੀ ਮੇਰੇ ਕੱਪੜੇ ਫਟ ਚੁੱਕੇ ਆ ਪਰ ਫੇਰ ਵੀ ਇਹ ਮੇਰੀ ਮਾਂ ਦੇ ਮੈਨੂੰ ਕੱਪੜੇ ਦਿੱਤੇ ਮੈਂ ਅੱਜ ਵੀ ਇਹੋ ਹੀ ਕੱਪੜੇ ਆਪਣੇ ਨਾਲ ਰੱਖਦਾ ਕਮੈਂਟਾਂ 'ਚ ਥੋੜੀ ਮਾਰਾ ਚੰਗਾ ਬੋਲਾਂਗੇ ਇਹਦੇ ਕੱਪੜਿਆਂ ਦੇ ਆ ਵੇਖੋ ਹੁਣ ਕਿੱਥੇ ਇਹਦੇ ਨੂੰ ਮਾਰੇ ਛੋਟੇ ਛੋਟੇ ਬੱਚੇ ਆ ਵੀਰ ਆ ਭਰਾਵਾ ਕਿਸੇ ਦਾ ਹੱਥ ਪੈਰਾ ਜੇ ਨਾ ਲੋਕ ਬਹੁਤ ਤੰਗ ਹੁੰਦੇ ਆ ਹਾਂਜੀ ਹਾਂਜੀ ਬਾਕੀ ਦੋਸਤੋ ਲਾਈਕ ਸ਼ੇਅਰ ਕਮੈਂਟ ਕਰਦੇ ਜੈ ਸ਼ਾਹ